ਧਿਆਨ ਨਾਲ ਮੈਮ।
ਆ ਦੇਖੋ ਜੀ, ਤੁਹਾਡਾ ਸਾਰਾ ਸਭ ਕੁਝ ਪੈਕ ਹੈ। ਦਵਾਈ ਦਵਾਈ ਦੀ ਲੋੜ ਹੋਵੇ ਤਾਂ ਦਵਾਈ ਵੀ ਰੱਖੋ, ਦਵਾਈ ਤੁਸੀਂ ਰੱਖੋ।
ਜੀ ਸਰ, ਡਾਕਟਰ ਸਾਹਿਬ, ਏਡੀਸੀ ਸਾਹਿਬ ਕਿੱਥੇ ਹੈ? ਦੇ ਰਿਹਾ ਇਹਦੇ ਬਾਰੇ ਸਰ ਪਲੀਜ਼।
ਇਹ ਅੱਜ ਅਸੀਂ ਸਾਰੇ ਜੋ ਹੈ ਨਾ ਨਾਨੋਕੇ ਪਿੰਡ ਚ ਆਏ ਨੇ। ਇਹ ਅਜਨਾਲਾ ਦਾ ਪਿੰਡ ਹੈ ਔਰ ਇਹ ਕੰਪਲੀਟਲੀ ਕੱਟ ਆਫ ਹੋ ਗਿਆ ਹੈ, ਕੰਪਲੀਟਲੀ ਕੱਟ ਆਫ ਹੋ ਗਿਆ ਕਿਉਂਕਿ ਜੋ ਹੈ ਪਾਣੀ ਆ ਗਿਆ ਰਾਵੀ ਕਰ ਕਰਕੇ, ਰਾਵੀ ਦੇ ਵਿੱਚ ਫਲੋ ਕਰ ਕਰ ਕਰਕੇ। ਸੋ ਇਹ ਹੁਣ ਜੋ ਹੈ ਸਭ ਤੋਂ ਵੱਡਾ ਚੈਲੰਜ ਇਹ ਹੈ ਕਿ ਸਾਰੇ ਨੂੰ ਰੈਸਕਿਊ ਕਰਨਾ। ਤਾਂ ਸਾਰੇ ਨੂੰ ਰੈਸਕਿਊ ਕਰਨ ਲਈ ਅ, ਅਸੀਂ ਸਭ ਤੋਂ ਪਹਿਲਾਂ ਜਿਹੜੇ ਜੋ ਹੈ ਆਰਮੀ, ਐਨਡੀਆਰਐਫ ਜਿਨ੍ਹਾਂ ਦੀ ਟੀਮਾਂ ਨੇ, ਉਹਨਾਂ ਨੂੰ ਸਾਰੇ ਨੂੰ ਧੰਨਵਾਦ ਕਰਦੇ ਹਾਂ ਕਿ ਉਹ ਆ ਕਰ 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 ਕਰਕੇ ਜਿੰਨੇ ਜੋ ਹੈ ਕੱਟ ਆਫ ਹੋਏ ਸੀ, ਉਹਨਾਂ ਨੂੰ ਸਾਰੇ ਨੂੰ ਰੈਸਕਿਊ ਕਰ ਲਿਆ ਸੇਫ ਪਲੇਸਿਸ ਤੇ। ਔਰ ਜੋ ਇਸ ਪਿੰਡ 'ਚ ਵੀ ਜਿਨ੍ਹਾਂ ਦਾ ਜੋ ਹੈ ਥੋੜਾ ਜਿਹਾ ਐਲੀਵੇਸ਼ਨ, ਹਾਈ ਐਲੀਵੇਸ਼ਨ ਤੇ ਉਹਨਾਂ ਦਾ ਘਰ ਬਣਿਆ ਹੋਇਆ ਹੈ, ਉਹ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਵੀ ਰਾਸ਼ਨ ਪਹੁੰਚਾਇਆ ਜਾ ਰਿਹਾ। ਔਰ ਇੱਕ J S W company ਨੇ ਜਿਹੜਾ ਐਮਫੀਬੀਅਸ ਵਹੀਕਲ ਡਿਜ਼ਾਈਨ ਕੀਤਾ ਹੈ, it's a wonderful. ਇਹ ਐਮਫੀਬੀਅਸ ਵਹੀਕਲ ਦੀ ਇਫੀਕੇਸੀ ਜੋ ਹੈ ਟੈਸਟ ਹੋਈ ਹੈ ਔਰ ਇਸ ਹੜ੍ਹਾਂ ਦੇ ਸੀ ਜੋ ਕਿ ਬਿਲਕੁਲ ਕੁਦਰਤ ਕਰ ਕਰਕੇ ਹੋਇਆ ਹੈ। ਸੋ ਇਹ ਹੜ੍ਹਾਂ ਦੀ ਸਥਿਤੀ ਦੇ ਵਿੱਚ ਜੋ ਹੈ ਲੋਕਾਂ ਨੂੰ ਜੋ ਕਸ਼ਟ ਹੋਇਆ ਹੈ, ਇਹਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਉਣਾ, ਰੈਸਕਿਊ ਕਰਨਾ, ਇਹ ਸਾਰੇ ਦੇ ਵਿੱਚ ਇਹ ਐਮਫੀਬੀਅਸ ਵਹੀਕਲ ਕਾਫੀ ਹੈਲਪਫੁਲ ਸਾਬਤ ਹੋਇਆ ਹੈ। ਔਰ ਮੈਂ ਸਮਝਦਾ ਹਾਂ ਕਿ ਸਰਕਾਰ ਵੱਲੋਂ ਜਿੰਨਾ ਕੁ ਹੋ ਸਕਦਾ ਹੈ ਸਭ ਕੁਝ ਜੋ ਹੈ ਪ੍ਰੋਵਾਈਡ ਕੀਤਾ ਜਾਵੇਗਾ। ਹਰ ਇੱਕ ਨੂੰ ਜੋ ਹੈ ਕਿਸੇ ਤਰ੍ਹਾਂ ਦੀ ਜੇ ਵੀ ਸਮੱਸਿਆ ਆਉਂਦੀ ਹੈ, ਚਾਹੇ ਭਾਵੇਂ ਜਾਨੀ ਮਾਲ ਦਾ ਜਾਂ ਜੋ ਹੈ ਉਹਨਾਂ ਦੀ ਮਵੇਸ਼ੀ ਦਾ ਜਾਂ ਉਹਨਾਂ ਦੀ ਹੈਲਥ ਦਾ, ਸਾਰਾ ਸਭ ਕੁਝ ਖਿਆਲ ਰੱਖਿਆ ਜਾਊਗਾ। ਸਾਰੇ ਨੂੰ ਜੋ ਕੋਈ ਵੀ ਨੁਕਸਾਨ ਹੋਏਗਾ, ਉਹ ਨੁਕਸਾਨ ਦਾ ਜੋ ਹੈ ਮੁਆਵਜ਼ਾ ਵੀ ਦਿੱਤਾ ਜਾਵੇਗਾ। ਸੋ ਇਹ ਸਾਰੇ ਅਸੀਂ ਪਲਾਨ ਕਰ ਰਹੇ ਹਾਂ, ਅਸੈਸ ਕਰ ਰਹੇ ਹਾਂ ਔਰ ਅਸੈਸ ਕਰ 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 ਕਰਕੇ ਡਿਪਟੀ ਕਮਿਸ਼ਨਰ, ਐਸਐਸਪੀ ਸਾਰੇ ਲੱਗੇ ਹੋਏ ਨੇ, ਸਾਰੀ ਸਰਕਾਰ ਦੀ ਟੀਮ ਲੱਗੀ ਹੋਈ ਹੈ। ਗਵਰਨਮੈਂਟ ਆਫ ਪੰਜਾਬ ਨੇ ਸਪੈਸ਼ਲੀ ਇੱਕ ਹਾਈ ਪਾਵਰਡ ਕਮੇਟੀ ਜੋ ਹੈ ਕੰਸਟੀਟਿਊਟ ਕੀਤੀ ਹੈ ਔਰ ਹਾਈ ਪਾਵਰਡ ਕਮੇਟੀ ਦੇ ਵਿੱਚ ਤਿੰਨ ਆਈਏਐਸ ਆਫੀਸਰ ਨੇ, ਉਹ ਅੰਮ੍ਰਿਤਸਰ 'ਚ ਸਟੇਸ਼ਨ ਨੇ ਔਰ ਉਹ ਸਾਰੇ ਜੋ ਹੈ ਮੋਨੀਟਰ ਕਰ ਰਹੇ ਨੇ ਪਲ ਪਲ ਦੇ ਜੋ ਹੈ ਸਥਿਤੀ ਨੂੰ ਐਸੈਸ ਕਰ ਰਹੇ ਨੇ ਔਰ ਐਸੈਸ ਕਰ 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 ਕਰਕੇ ਜਿੱਥੇ ਜਿੱਥੇ ਜੋ ਵੀ ਲੋਡ ਹੋ ਰਹੀ ਹੈ, ਉਹਨਾਂ ਦੀ ਜੋ ਹੈ ਲੋਡ ਅਨੁਸਾਰ ਸਾਰੀ ਸਰਵਿਸਿਜ਼ ਐਕਸਟੈਂਡ ਕੀਤਾ ਜਾ ਰਿਹਾ ਹੈ।
Thank you sir.
ਹਾਂਜੀ ਭਾਜੀ, ਕੀ ਨਾਮ ਆਪਣਾ?
ਜਸਪਾਲ ਸਿੰਘ ਜੀ।
ਕਿਹੜੇ ਪਿੰਡ ਆਏ ਹੋ ਤੇ ਕੀ ਗੱਲ ਹੋਈ?
ਪਿੰਡ ਆਪਣਾ ਸਾਹੋਵਾਲ ਆਏ ਜੀ।
ਕਿੰਨਾ ਨੁਕਸਾਨ ਹੋ ਚੁੱਕਾ ਹੈ ਇਸ ਵੇਲੇ ਹੜ੍ਹਾਂ ਦਾ?
ਉਹ ਆਪਣੇ ਨੁਕਸਾਨ ਤੇ ਬਹੁਤ ਹੈ ਜੀ, ਪਾਣੀ ਬਹੁਤ ਆ ਚੁੱਕਿਆ। ਪਾਣੀ ਬਸ ਪਿੰਡਾਂ ਦੇ ਨਜ਼ਦੀਕ ਹੀ ਆ, ਰਿਸ਼ਤੇਦਾਰ ਜਿਹੜੇ ਦੂਜੇ ਆਪਣੇ ਘਰ ਛੱਡ ਕੇ ਪਰਿਵਾਰ ਜਿਹੜੇ ਉਹ ਸਾਰੇ ਬਾਹਰੇ ਜਾ ਰਹੇ ਆ, ਕਿਉਂਕਿ ਉਜਾੜ ਪਈ ਹੋਈ ਆ। ਇਸ ਦੇ ਦੌਰਾਨ ਦੇਖੋ, ਇਹ ਸੰਨ ਅਠਾਸੀ ਤੋਂ ਬਾਅਦ ਅੱਜ ਆ ਜਿੰਨਾ ਜਿੰਨਾ ਵੀ ਕੁਝ ਵਾਪਰਿਆ, ਅਠਾਸੀ ਤੋਂ ਬਾਅਦ ਕਿਸੇ ਨੇ ਧਿਆਨ ਨਹੀਂ ਦਿੱਤਾ। ਸਰਕਾਰਾਂ ਸਮੇਂ ਸਮੇਂ ਦੀਆਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਜੇ ਜੇ ਸਰਕਾਰਾਂ ਧਿਆਨ ਦੇਣ ਤੇ ਫਿਰ ਇਹ ਇੰਨਾ ਨੁਕਸਾਨ ਨਹੀਂ ਹੋ ਸਕਦਾ। ਲੱਖਾਂ ਰੁਪਏ ਲਾ ਕੇ ਲੋਕਾਂ ਨੇ ਕੋਠੀਆਂ ਪਾਈਆਂ ਬੱਚਿਆਂ ਨੂੰ, ਪਰਿਵਾਰਾਂ ਨੂੰ ਪਾਲਣ ਵਾਸਤੇ, ਤੇ ਅੱਜ ਉਹ ਸੜਕਾਂ ਦੇ ਧੱਕੇ ਖਾਂਦੇ ਪਏ ਆ। ਕਿਉਂ ਖਾਂਦੇ ਪਏ ਆ? ਸਿਰਫ ਨਾਕਾਮੀਆਂ ਸਰਕਾਰਾਂ ਦੀਆਂ। ਸਰਕਾਰਾਂ ਚੰਗੀਆਂ ਹੋਣ ਤੇ ਕੋਈ ਪਹਿਲਾਂ ਸੋਚਿਆ ਹੋਵੇ, ਕੋਈ ਡਰੇਨ ਦੀਆਂ ਸਫਾਈਆਂ ਹੋਣ, ਦਰਿਆ ਦੇ ਬੰਨ੍ਹ ਮਜ਼ਬੂਤ ਹੋਣ, ਤੇ ਬਿਲਕੁਲ ਕੋਈ ਕਿਸੇ ਨੂੰ ਨੁਕਸਾਨ ਨਾ ਹੋਵੇ, ਤੇ ਆਪਣੇ ਬੱਚੇ ਲੈ ਕੇ ਲੋਕੀ ਪਰਿਵਾਰਾਂ ਸਮੇਤ ਆਪਣੇ ਇਲਾਕਿਆਂ 'ਚ ਬੈਠਣ, ਆਪਣੇ ਪਰਿਵਾਰਾਂ 'ਚ, ਤੇ ਸ਼ਹਿਰ ਵਾਸੀਆਂ ਨਾਲ ਰਲ ਕੇ ਰਹਿਣ, ਜਿੱਦਾਂ ਸ਼ਹਿਰ ਵਾਸੀ ਵਸਦੇ ਨੇ। ਪਿੰਡਾਂ ਦੇ ਵਿੱਚ ਆਂਦੇ ਕਾਰੋਬਾਰ ਬੜਾ ਕਰਾਇਆ, ਪਰ ਕਰਾਇਆ ਕੀ ਕਰਾਇਆ ਕੀ? ਅੱਜ ਦੇਖੋ ਕਿੰਨਾ ਨੁਕਸਾਨ ਹੈ, ਕਿੰਨਾ ਡੰਗਰ ਪਾਕਿਸਤਾਨ ਨੂੰ ਰੁੜ ਗਿਆ, ਹਜ਼ਾਰ ਹਜ਼ਾਰ ਦਾ ਗਰੁੱਪ ਬੰਜ ਪਸ਼ੂਆਂ ਦਾ ਜਾ ਰਿਹਾ। ਉਹਦਾ ਦੱਸੋ ਭਰਵਾਈ ਭਰਨਗੀ ਸਰਕਾਰ? ਕਿਸੇ ਦੀ ਨਹੀਂ ਭਰਨਾ। ਕੋਈ ਦਲਾਸੇ ਸਾਰੇ ਦਿੰਦੇ ਆ, ਪਰ ਦਲਾਸਿਆਂ ਦੇ ਮੁਤਾਬਕ ਸੰਗਤ ਨੂੰ ਕੁਝ ਨਹੀਂ ਮਿਲਦਾ। ਇਹ ਸਾਰੀ ਧੱਕੇ ਤੁਹਾਡੀ ਸਾਰੀ ਸੰਗਤ ਖਾਂਦੀ ਫਿਰਦੀ ਆ। ਅਠਾਸੀ ਤੋਂ ਲੈ ਕੇ ਸੈਂਤੀ ਸਾਲਾਂ ਬਾਅਦ ਅੱਜ ਫੇਰ ਉਹੀ ਹਾਲ ਹੈ।
ਪੰਜਾਬ ਸਰਕਾਰ ਵੱਲੋਂ ਕੋਈ ਹੈਲਪ?
ਹੈਲਪ ਵੇਖੋ ਜੀ ਕੀ ਕਰਨੀ ਕਿਸੇ ਨੇ। ਇਹ ਇਹ ਆਫਤ ਦੇ ਮੁਤਾਬਕ ਜੇ ਅਠਾਸੀ ਸਾਲਾਂ ਬਾਅਦ ਹੀ ਹੈਲਪ ਤੇ ਤਾਂ ਹੀ ਕਰੇ ਸਰਕਾਰ। ਪਹਿਲਾਂ ਨੇ ਵੀ ਕੀਤੀ ਹੈ, ਇਹ ਵੀ ਉਹਨਾਂ ਨੇ ਟੰਗ ਟਪਾਇਆ ਕਰ ਰਹੀ ਆ।
ਟੰਗ ਟਪਾਇਆ ਕਰ ਰਹੀ ਆ ਸਰਕਾਰ। ਦੇਖੋ ਆ ਜਨਤਾ ਜਿਹੜੀ ਆ, ਕਿਸਾਨ।
ਲੱਗਦਾ ਪੰਜਾਬ ਸਰਕਾਰ ਦੇ ਹੁਣ ਨੁਮਾਇੰਦੇ ਵੋਟਾਂ ਲਈ ਹੀ ਆ ਰਹੇ ਨੇ।
ਵੋਟਾਂ ਲੈਣ ਨੂੰ ਆਉਣਗੇ ਤੇ ਆਹ ਦੇਖ ਲਓ, ਜਿਹੜੇ ਜਨਤਾ ਜਿਹੜੇ ਸਿਆਣੀ ਆ ਉਹ ਵੋਟਾਂ ਨਹੀਂ ਪਾਉਣ ਲੱਗੀ। ਵੋਟਾਂ ਦੇ ਲੈਣ, ਜੇ ਵੋਟਾਂ ਸਰਕਾਰ ਨੇ ਲੈਣੀਆਂ ਹੋਣ ਤੇ ਲੋਕਾਂ ਨੂੰ ਹੈਲਪ ਕਰਨ ਆ ਕੇ।
ਲੱਗਦਾ ਨਹੀਂ ਪੱਲੋਂ ਆਉਣਾ ਚਾਹੀਦਾ ਸੀ ਹੜ੍ਹਾਂ ਤੋਂ ਪੰਜਾਬ ਸਰਕਾਰ?
ਹਾਂਜੀ, ਦੌਰਾ ਕਰਨਾ ਚਾਹੀਦਾ ਪਿੰਡਾਂ ਦਾ, ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਲੋਕੀ ਚੁਣਦੇ ਕਿਉਂ ਨੁਮਾਇੰਦੇ, ਸਰਕਾਰ ਬਣਾਉਂਦੇ ਕਿਉਂ? ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਨਗੇ, ਸਰਕਾਰ ਤੇ ਤਾਂ ਹੀ ਬਣਾਈਦੀ ਆ। ਜੇ ਸਰਕਾਰ ਨੇ ਸੁਣਨਾ ਨਹੀਂ, ਫਿਰ ਸਰਕਾਰ ਤੇ ਆਮ ਜਨਤਾ ਤੁਰੀ ਫਿਰ ਜਿੱਦਾਂ ਸੜਕਾਂ ਤੇ ਇਦਾਂ ਹੀ ਆ ਜੀ।
ਭਗਵੰਤ ਮਾਨ ਮੁੱਖ ਮੁੱਖ ਮੰਤਰੀ ਸਾਹਿਬ ਨੂੰ ਕੁਝ ਕਹਿਣਾ ਚਾਹੁੰਦੇ?
ਉਹ ਤੇ ਸਿਰਫ ਹੈਲੀਕਾਪਟਰ ਦੇ ਕੇ ਚਲੇ ਗਏ ਵੀ ਚਲੋ ਹੈਲੀਕਾਪਟਰ ਉਹਨਾਂ ਨੂੰ ਦਿੱਤਾ, ਉਹਨਾਂ ਦੀ ਮਿਹਰਬਾਨੀ ਆ। ਪਿਛਲੀ ਸਰਕਾਰ ਨੇ ਇਦਾਂ ਕੀਤਾ ਨਹੀਂ, ਇਹ ਜ਼ਰੂਰ ਉਹਦੀ ਮਿਹਰਬਾਨੀ ਆ। ਚਲੋ ਆਪ ਕਾਰ ਚਲੇ ਗਿਆ, ਪਰ ਕਾਰ 'ਚ ਜਾਣ ਦਾ ਮਤਲਬ ਆਪ ਹੀ ਸੰਗਤ ਦੇ ਨਾਲ ਜਿਹੜਾ ਉਹ ਸਹਾਰਾ ਬਣਨਾ ਚਾਹੀਦਾ।